ਤੇ ਆ ਜਿਹੜੇ ਗਾਈਆਂ ਦੇ ਫਾਰਮ ਪਾਏ ਹੋਏ ਨੇ ਜਾਂ ਪਾਏ ਪਿਆ ਬਈ ਮੱਝਾਂ ਦੇ ਫਾਰਮ। ਹੁਣ ਜਿਨ੍ਹਾਂ ਦੇ ਜ਼ਿਆਦੇ ਪੱਠੇ ਆ, ਮਤਲਬ ਵੀ ਹੁਣ ਤੂੜੀ ਦੀਆਂ ਸੱਤ ਸੱਤ ਪੰਡਾਂ, ਛੇ ਛੇ ਪੰਡਾਂ ਜਿਹੜੀਆਂ ਹੈਗੀਆਂ ਨੇ ਫਾਰਮਾਂ ਦੇ ਵਿੱਚ, ਖੁਰਲੀਆਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਜਾਂ ਹਰੇ ਚਾਰੇ ਦੀਆਂ ਪੰਡਾਂ ਹੁੰਦੀਆਂ ਨੇ, ਉਹ ਆਪਾਂ ਸਿੱਟ ਕੇ ਦੇਖੋ, ਊਂ ਰਲਾਉਣੇ ਔਖੇ ਆ ਪੱਠੇ, ਠੀਕ ਆ ਨਾ ਬਾਈ? ਇਹ ਵੀਡੀਓ ਉਹਨਾਂ ਵਾਸਤੇ ਹੈਗੀ ਤੇ ਪਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤੇ ਬਈ ਦੇਖੋ ਹੁਣ ਜਿਹੜੇ ਹਿਸਾਬ ਨਾਲ ਆਹ ਹੈਗੀ ਆ ਮਸ਼ੀਨ ਬਣੀ ਵੀ, ਉਹ ਹਿਸਾਬ ਨਾਲ ਦੇਖੋ ਥੱਲੇ ਫਰਸ਼ ਤੇ ਪੱਠੇ ਸਿੱਟ ਕੇ ਇਹਦੇ ਨਾਲ ਜਿਵੇਂ ਮਰਜ਼ੀ ਮਿਕਸ ਕਰ ਸਕਦੇ ਹੋ। ਉਦੋਂ ਬਾਅਦ ਦੇ ਵਿੱਚ ਚੱਕ ਕੇ ਤੁਸੀਂ ਪੰਡਾਂ ਨਾਲ ਪਾਉਣੇ ਵੀ ਸੌਖੇ ਆ ਬਈ। ਜੇ ਹੁਣ ਖਿੰਡੇ ਪਿਆ ਇੱਕ ਮਸ਼ੀਨ ਆ ਤੁਸੀਂ ਹੋਰ ਵੀ ਦੇਖੀ ਆ ਵੀਡੀਓ ਦੇ ਵਿੱਚ, ਇਹਦੇ ਨਾਲ ਬਈ ਤੁਸੀਂ ਹੁਣ ਪੱਠੇ ਖੁਰਨੀ ਦੇ ਵਿੱਚ ਪਾ ਕੇ ਜੇ ਖਿੰਡੇ ਪਿਆ ਤਾਂ ਆਹ ਮਸ਼ੀਨ ਆ ਜਿਹੜੀ ਇੱਕ ਤੁਸੀਂ ਹੋਰ ਦੇਖੀ ਆ, ਇਹਦੇ ਨਾਲ ਗਾਈਆਂ ਦੇ ਜਾਂ ਪਸ਼ੂਆਂ ਦੇ ਮੂਹਰੇ ਕਰ ਸਕਦੇ ਹੋ ਪੱਠੇ। ਬਹੁਤ ਸੌਖਾ ਤਰੀਕਾ। ਇਹ ਉਹਨਾਂ ਨੂੰ ਲਾਹੇਵੰਦ ਆ ਜਿਨ੍ਹਾਂ ਦੇ ਵੱਡੇ ਫਾਰਮ ਨੇ ਬਾਈ, ਜਿਨ੍ਹਾਂ ਦੇ ਚਾਰ ਚਾਰ ਪਸ਼ੂ ਰੱਖਿਆ, ਉਹਨਾਂ ਨੂੰ ਇਹ ਮਸ਼ੀਨ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਵੀਡੀਓ ਵਧੀਆ ਲੱਗੀ ਤੇ ਬਾਈ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।